ਤਿੰਨ ਚਾਰ ਚੱਕਵੇਂ ਜੇ।
ਜਾ ਹੋਲਿਆ ਵਧੀਆ ਵਧੀਆ ਠੀਕ ਠਾਕ।
ਕਿੱਦਾਂ ਦੋਸਤੋ? ਭੱਜ ਭੱਜ ਗਿਆ ਭਰਾਵਾ ਮੈਂ ਫੋਨ ਫੜ, ਮੈਨੂੰ ਇੰਨਾ ਚੇਤਾ ਵੀ ਨਹੀਂ ਕਿ ਗੱਡੀ 'ਚ ਆ। ਮੈਂ ਵੇ ਮੈਂ ਇਹ ਮੇਰੇ ਵਾਹ ਸੁੱਟ ਕੇ ਮਾਲ ਲੈ ਗਏ।
ਜਾ ਓਏ।
ਤੇ ਅੱਜ ਆਪਾਂ ਨੇ ਨਾਲ ਤੁਸੀਂ ਜੁੜੇ ਰਹੋ ਤੇ ਆਪਾਂ ਦਿਖਾਉਣੇ ਹੈ ਗੈਂਗਸਟਰ ਬੰਦੇ ਆਏ ਆ ਗੁਜਰਾਤ ਤੋਂ ਸਪੈਸ਼ਲ ਜਾਂਦੇ ਆ, ਮੇਲਾ ਵੇਖਣ ਆਏ ਨੇ।
ਨਵੇਂ ਮੁੰਡੇ ਆਏ ਗਏ ਗੁਜਰਾਤੋਂ ਸੱਦੇ, ਗੁਜਰਾਤ ਤੋਂ ਸਪੈਸ਼ਲ ਸਪੈਸ਼ਲ ਮੇਲਾ ਵੇਖਣ ਆਏ ਨੇ।
ਤੇ ਮੇਲਾ ਆਪਾਂ ਰਾਤ ਨੂੰ ਵੇਖਣ ਆਏ, ਦਿਨ ਵਾਲਾ ਤੁਹਾਡੇ ਲਈ ਬਲੌਗ।
ਸਪੈਸ਼ਲ ਸਪੈਸ਼ਲ ਬੰਦੇ ਗੁਜਰਾਤੋਂ ਸੱਦੇ।
ਤੇ ਆਪਣੇ ਨਾਲ ਤੁਸੀਂ ਜੁੜੇ ਰਹੋ ਤੇ ਆਪਾਂ ਮੇਲਾ ਮੇਲਾ ਦਿਖਾਉਣੇ ਤੁਹਾਨੂੰ ਨਾਲ ਨਾਲ।
ਸ਼ਰਧਾ ਬਹੁਤ ਬਾਬਾ ਦੀਪ ਸਿੰਘ ਦਾ, ਪ੍ਰੇਮ ਬਹੁਤ ਇਹਨਾਂ ਦਾ।
ਐ ਬਣਿਆ ਆਇਆ ਬਣਾ ਐ ਬਣਾ ਨਹੀਂ ਖਰੀਦਾ, ਨਹੀਂ ਖਰੀਦਾ।
ਮੇਰਾ ਕੋਈ ਫੋਨ ਨਾ ਖਿੱਚ ਕੇ ਗਾਂਹ ਜਾਂਦਾ ਵੇ ਮਾਮਾ। ਮਾਮਾ ਸੱਚੀ ਗੱਲ ਈ, ਉਹਦੇ ਉੱਪਰ ਜਾ ਕੇ ਚੰਗੀ ਚੰਗੀ ਤਰ੍ਹਾਂ ਇਹ ਨਾ ਵੇ ਮਗਰ ਭੱਜ ਭੱਜ ਮੇਲਾ ਵਿਖਾਵੇਂ ਤੂੰ।
ਠੀਕ ਹੈ ਠੀਕ ਹੈ। ਇਹ ਭਿੱਖੀਵਿੰਡ ਸ਼ਹਿਰ, ਲਾਈਟਾਂ ਲੂਟਾਂ ਲੱਗੀਆਂ ਤੇ ਪਹੁਵਿੰਡ ਦੋ ਕਿਲੋਮੀਟਰ ਹੈ ਇੱਥੋਂ। ਬਾਬਾ ਦੀਪ ਸਿੰਘ ਜੀ ਦਾ ਜਨਮ ਸਥਾਨ, ਕਰੋ ਦਰਸ਼ਨ ਦਾ। ਮੰਮੀ ਚਲੋ ਬਈ, ਚਲੋ ਸੱਜਣੋ। ਵਾਹਿਗੁਰੂ ਵਾਹਿਗੁਰੂ। ਧੰਨ ਬਾਬਾ ਦੀਪ ਸਿੰਘ ਮਹਾਰਾਜ ਸੱਚੇ ਪਾਤਸ਼ਾਹ, ਧੰਨ ਗੁਰੂ ਵਾਹਿਗੁਰੂ ਵਾਹਿਗੁਰੂ। ਬਲੌਗ ਬਣਦੀ। ਵਾਹਿਗੁਰੂ ਮਹਾਰਾਜ। ਜਨਮ ਸਥਾਨ ਬਾਬਾ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਕਰੋ ਦਰਸ਼ਨ ਵੀ। ਸਵੇਰੇ ਆਪਾਂ ਦਰਬਾਰ ਦੀ ਸਾਈਡ ਆਏ ਨਹੀਂ ਸੀ ਤੇ ਤਾਂ ਕਰਕੇ ਉਧਰ ਉਧਰ ਹੀ ਮੱਥਾ ਟੇਕ ਕੇ ਤੇ ਉਧਰ ਉਧਰ ਹੀ ਚੱਲ ਗਏ। ਬੰਦੇ ਆਪਣੇ ਉੱਥੇ ਖੜੇ। ਵਾਹਿਗੁਰੂ। ਸੰਗਤ ਅਜੇ ਵੀ ਹੁੰਮ ਹੁਮਾ ਕੇ ਪਹੁੰਚਣ ਦੀ। ਦੀਵਾਨ ਹਾਲ ਉਸ ਸਾਈਡ ਆ, ਦੀਵਾਨ ਹਾਲ ਦੀ ਆਪਾਂ ਸਵੇਰੇ ਕਲਿੱਪ ਲੈ ਲਈ ਸੀ। ਇਸ ਸਾਈਡ ਲੰਗਰ ਵਾਲਾ ਸਾਹਮਣੇ ਤੇ ਦਰਬਾਰ ਦੀ ਵੀ ਅੰਦਰੋਂ ਕਲਿੱਪ ਲਵਾਂਗੇ ਆਪਾਂ। ਮੱਥਾ ਟੇਕਣ ਲੱਗੇ ਆਪਣੇ ਬੰਦੇ ਆਪਣੇ ਨਾਲ ਜਿਹੜੇ ਆਏ। ਸਲਾਵਾਂ ਨਹੀਂ ਮੁੱਕਦੀਆਂ ਇਹਨਾਂ ਦੀਆਂ, ਪਤਾ ਨਹੀਂ ਕੀ ਕਰਦੇ ਰਹਿੰਦੇ, ਪਤਾ ਨਹੀਂ ਇਹ ਕੀ ਕਰਦੇ ਰਹਿੰਦੇ, ਪਤਾ ਨਹੀਂ ਤੁਸੀਂ ਕੀ ਸਲਾਹਾਂ ਕਰਦੇ ਰਹਿੰਦੇ ਜੋ, ਸਾਰਾ ਦਿਨ ਤੁਹਾਡਾ ਸਲਾਹਾਂ 'ਚ ਹੀ ਲੰਘ ਜਾਂਦਾ।
ਨਹੀਂ, ਸਜਾਵਟ ਦਾ ਕਹਿਣ ਦਾ ਕਿ ਬਹੁਤ ਵਧੀਆ ਸਜਾਵਟ ਹੋਈ ਹੈ ਗੁਰੂ ਘਰੇ।
ਵਾਹਿਗੁਰੂ।
ਹਾਂਜੀ,
ਤੇ ਆਪਣੇ ਪਿੰਡ ਵੀ ਮੇਲਾ ਆ ਤੇ ਆਪਾਂ ਵੀ ਸਜਾਵਟ ਕਰਨੀ, ਉਹ ਵੀ ਬਲੌਗ ਤੁਹਾਨੂੰ ਵੇਖਣ ਨੂੰ ਮਿਲਣਗੇ।
ਆਪਣੇ ਪਿੰਡ ਵੀ ਆਪਾਂ ਵੀ ਸਜਾਵਟਾਂ ਸ਼ੁਰੂ ਇੱਕ ਤਰੀਕ ਨੂੰ ਸਜਾਵਟਾਂ ਸ਼ੁਰੂ ਕਰ ਦੇਣੀਆਂ ਆਪਾਂ।
ਸਾਡਾ ਮੁੱਖ ਸੇਵਾਦਾਰ ਇਹ ਹੈਗਾ ਸੋਨੂ, ਕੀ ਨਾਂ ਤੇਰਾ?
ਹਾਂ,
ਗੁਰਵਿੰਦਰ, ਗੁਰਵਿੰਦਰ ਸਿੰਘ ਸਾਡਾ ਮੁੱਖ ਸੇਵਾਦਾਰ ਆ, ਸਾਰੀ ਡਿਊਟੀ ਇਹਦੀ ਲਾਈ ਜਾਂਦੀ ਆ।
ਗੁਰਵਿੰਦਰ ਸਿੰਘ।
ਤੇ ਇਹ ਅਸੀਂ ਸਪੈਸ਼ਲ ਬੰਦੇ ਕਿੱਥੋਂ ਮੰਗਾਏ ਆ, ਕਿਹੜੀ ਕੰਟਰੀ ਤੋਂ, ਕਿ ਕਿੱਥੋਂ ਆਏ ਭਾਜੀ ਤੁਸੀਂ? ਕੰਟਰੀ ਨਹੀਂ ਸਟੇਟ, ਕਿਹੜੀ ਸਟੇਟ ਤੋਂ? ਗੁਜਰਾਤ ਤੋਂ ਸਪੈਸ਼ਲ ਮੇਲਾ ਤੋਂ। ਦਰਬਾਰ ਦੀ ਸਜਾਵਟ ਦੇਖੋ ਬਹੁਤ ਸੋਹਣੀ। ਇਹ ਹੈਗਾ ਇੱਧਰ ਲੰਗਰ ਹਾਲ, ਗੁਰਦੁਆਰੇ ਦੀ ਬਹੁਤ ਸੋਹਣੀ ਸਜਾਵਟ।
ਵਾਹਿਗੁਰੂ
ਵਾਹਿਗੁਰੂ ਹੈ ਮੋਹ ਗਵਾਰਾ, ਸਰਬ ਦੁਖ ਜੈ ਵਾਰੋ ਵਾਰਾ। ਸਤਿਗੁਰ ਤੇ ਸਦ ਦ੍ਰਿੜਾਈ, ਸਦ ਮਨ ਮਨ ਭਾਵੀਐ। ਸਾਚਾ ਦਾਰ ਸਾਚਾ ਦਰਬਾਰਾ, ਸੱਚੇ ਸੇਵੇ ਸਬਦ ਪਿਆਰਾ। ਕਰਤੈ ਤੁਰ ਲਿਖ ਪਾਈ, ਅਨਦਿਨ ਗੁਰ ਗੁਰ ਕਰਤ ਵਿਹਾਈ। ਬਿਨ ਸਤਿਗੁਰ ਕੋ ਸੀਝੈ ਨਾ। ਜਿਨ ਕਉ ਆਜ ਮਿਲੀ ਵਡਿਆਈ, ਸਤਿਗੁਰ ਮਨ ਵਸਿਆ ਲਿਵ ਲਾਈ। ਆਪ ਮਿਲਿਆ ਜਗ ਜੀਵਨ ਦਾਤਾ, ਨਾਨਕ।
ਗੱਭਰੂ ਕਹਿੰਦੇ ਲੰਗਰ ਛਕਣ ਆ ਗਏ ਆ। ਸਵੇਰ ਵਾਲੇ ਸਵੇਰ ਵਾਲੇ ਕੰਮਾਂ ਤੇ ਆ ਗਏ ਤੇ ਸਵੇਰ ਵਾਲੇ ਕੰਮਾਂ ਤੇ। ਲੋ ਵੀ ਕਹਿੰਦੇ ਗੱਭਰੂ ਕਹਿੰਦੇ ਲੰਗਰ ਛਕਣ ਆ ਗਏ ਆ। ਇੱਕ ਸਾਡਾ ਬੰਦਾ ਉਹ ਲੱਗਾ ਲੈਣ 'ਚ ਤੇ ਬਾਕੀ ਲੱਗੇ ਇੱਧਰ। ਕੀ ਕੀ ਛਕਣਾ ਤੁਸੀਂ?
ਦੇਖੋ, ਜੋ ਮਿਲ ਗਿਆ ਛਕ ਲਾਂਗੇ ਜੀ।
ਅੱਛਾ, ਠੀਕ ਹੈ, ਠੀਕ ਹੈ। ਤੁਸੀਂ ਛਕੋਗੇ ਟਿੱਕੀ, ਫਰੂਟ, ਪੂਰਾ ਕੁਛ ਛਕੋਗੇ? ਤੁਸੀਂ ਖਾਲੀ ਪੇਟ ਆਏ ਘਰੋਂ?
ਖਾਲੀ ਪੇਟ ਆਏ ਘਰੋਂ।
ਅੱਛਾ, ਕੁਛ ਨਹੀਂ ਖਾਦਾ ਹੈ। ਠੀਕ ਆ। ਲਾਈਨ ਬਹੁਤ ਲੰਬੀ ਚੋ ਆ ਗਏ ਆਪਾਂ ਅੱਗੇ ਤੇ ਫਰੂਟ ਕੱਲ ਵਾਸਤੇ ਦੇਖੋ, ਫਰੂਟ ਲੱਗਾ ਇੰਨਾ ਫਰੂਟ ਕੱਲ ਵਾਸਤੇ, ਕੱਲ ਨੂੰ ਵੀ ਮੇਲਾ। ਤੇ ਲਾਈਨ ਇੱਧਰ ਬਹੁਤ ਲੰਬੀ, ਇੱਧਰ ਵੀ ਬਹੁਤ ਲੰਬੀ ਆ ਤੇ ਜਾ ਕੇ ਮੇਲਾ। ਯਾਰ ਤੁਸੀਂ ਕਿੱਦਾਂ ਦੇ ਬੰਦੇ ਹੋ, ਚਾਪਾਂ ਖਾਂਦੇ ਵੀ ਲੜਦੇ ਹੋ?
ਪਹਿਲਾਂ ਹੈਗਾ ਸੀ, ਕਿਉਂਕਿ ਮੈਨੂੰ ਪਤਾ ਡਾਕਟਰ ਜੀਤ ਦਾ ਮਗਰ ਬਣਾ ਹਸਪਤਾਲ ਆਣਾ ਹੁੰਦੇ। ਮੇਰਾ ਬੁੱਪੜ ਉਹਦੇ ਘਰ ਦਾ ਬੁੱਪੜ ਦਾਖਲ ਹੀ, ਮੈਂ ਉਦੋਂ ਗਿਆ, ਉਦੋਂ ਹੈਗਾ ਸੀ ਉੱਥੇ ਉਹ, ਪਰ ਹੁਣ ਨਹੀਂ ਹੈਗਾ ਉੱਥੇ।
ਨਹੀਂ ਟਲਦੇ, ਨਹੀਂ ਟਲਦੇ ਗੱਭਰੂ, ਨਹੀਂ ਟਲਦੇ, ਨਹੀਂ ਟਲਦੇ, ਨਹੀਂ ਟਲਦੇ। ਛੱਡ ਦੇ ਪਲੇਟ 'ਚ ਕੁਝ, ਇੱਧਰ ਦੇ ਲੈ।
ਹੈਗਾ ਆਲੂ ਟਿੱਕੀ ਦਾ ਲੰਗਰ ਤੇ ਛਕਣ ਆ ਗਏ ਆਪਣੇ ਮੁੰਡੇ। ਨਹੀਂ ਛੱਡਦੇ, ਨਹੀਂ ਛੱਡਦੇ ਕੋਈ ਲੰਗਰ।
ਉੱਤੇ ਕਰ, ਉੱਤੇ ਕਰ।
ਹਾਂ, ਆ ਕੀ ਆਉਂਦਾ ਗਾੜੀ ਨੂੰ? ਕੈਮਰਾ ਕੈਮਰਾ ਸਾਫ਼ ਕਰ ਲੈਂਦਾ। ਚੱਲ, thank you ਭਾਜੀ। ਜੋ ਵੀ ਦੋ ਟਿੱਕੀਆਂ ਮਿਲ ਗਈਆਂ ਆਪਾਂ ਨੂੰ। ਵਾਹ ਜੀ ਵਾਹ, ਮਿਲ ਗਈ ਟਿੱਕੀ?
ਹਾਂਜੀ, ਆ ਵੇਖੋ ਜੀ।
ਦਿਖਾ ਫਿਰ। Thank you ਜੀ। ਦਿਲਬਾਗ, ਦਿਲਬਾਗ, ਟਿੱਕੀ ਮਿਲ ਗਈ? ਹਾਂ, ਕਿਉਂ ਖਾਣੀ ਕਿਉਂ ਨਹੀਂ? ਹਾਂਜੀ, ਕੀ ਕਹਿੰਦੇ?
ਆ ਫਿਰ
ਟਿੱਕੀ ਬਹੁਤ ਸਵਾਦ, ਟਿੱਕੀ ਸਵਾਦ ਆ।
ਬਹੁਤ ਵਧੀਆ।
ਮੈਂ ਕਿਹਾ ਟਿੱਕੀ ਸਵਾਦ ਆ। ਤੂੰ ਦੱਸ, ਤੁਸੀਂ ਟਿੱਕੀਆਂ ਖਾ ਕੇ ਹੁਣ ਕੀ ਖਾਣਾ ਉਸ ਤੋਂ ਬਾਅਦ? ਚਾਇਸ ਟਿੱਕੀ ਖਾ ਕੇ ਉਸ ਤੋਂ ਬਾਅਦ ਕੀ ਖਾਣਾ? ਫੇਰ ਟਿੱਕੀ। ਹੁਣ ਲੰਗਰ ਖਾਣੇ, ਲੰਗਰ। ਚਲੋ ਵੀ ਟਿੱਕੀ ਖਾ ਕੇ ਮੈਂ ਵੀ ਚੱਲਣ ਦਾ ਪਟਾਕੇ। ਇਹ ਨਵਾਂ ਗੇਟ, ਜੋ ਨਵਾਂ ਗੇਟ ਬਣਿਆ ਹੁਣ ਐਂਟਰੀ ਦਾ। ਇੱਧਰ ਦੀਵਾਨ ਹਾਲ, ਇਹ ਸਾਈਡ ਤੇ ਰੌ ਦਾ ਲੰਗਰ ਲੱਗਾ। ਹੁਣ ਘਟ ਗਈ ਭੀੜ ਨਾ, ਸਵੇਰੇ ਬੜੀ ਭੀੜ ਸੀ ਰੌ ਵਾਲ। ਬਾਹਰ ਆ ਗਏ ਆਪਾਂ ਰੋਡ ਤੇ, ਬਹੁਤ ਭੀੜ ਆ। ਬਾਹਰ ਟਰੈਕਟਰ ਤੇ ਰੱਖ ਕੇ ਚਲਾਉਂਦਾ। ਅੱਛਾ ਜੀ, ਢਾਡੀ ਵੀ। ਵਾਹ ਜੀ ਵਾਹ, ਟਰੈਕਟਰਾਂ ਦਾ ਲੈ ਵੀ ਲਾਤੀ ਮੁੰਡੇ ਨੇ ਅੱਗ ਟਰੈਕਟਰ ਤੇ।
ਇਹ ਕੰਮ ਗਲਤ ਹੀ ਗਲਤ ਹੀ ਕੰਮ ਹੈ।
ਕੀ ਹੋਊਗਾ? ਛੁੱਟ ਜੂਗਾ, ਛੁੱਟ ਜੂਗਾ। ਸੋ।